ਸਵਾਗਤ ਹੈ ਵੀਰ Grewal dairy farm, ਪਿੰਡ ਤੂੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲਾ ਲੁਧਿਆਣਾ। ਰਾਏਕੋਟ ਤੋਂ 10-12 ਕਿਲੋਮੀਟਰ ਤੇ ਪਿੰਡ, ਰਾਏਕੋਟ ਤੋਂ ਅਹਿਮਦਗੜ੍ਹ ਵਾਲੀ ਸੜਕ ਤੇ ਆਂਡਲੂ ਪਿੰਡ ਨਾਲ ਤੂੰਗਾਹੇੜੀ ਪਿੰਡ ਆ। ਜਰਸੀ ਗਾਈਆਂ ਦਿਖਾਉਂਦੇ ਆ ਆਪਾਂ। ਆਪਣੇ ਕੋਲ ਜਰਸੀ ਗਾਈਆਂ ਹੁੰਦੀਆਂ ਨੇ। ਆਪਣੇ ਸੱਜਣ ਵੀਰ ਜੋ ਦੇਖਦੇ ਨੇ, ਆਪਾਂ ਨੂੰ ਫੋਲੋ ਕਰਦੇ ਨੇ, ਤਕਰੀਬਨ ਆਪਣੇ ਕੋਲੇ ਨਗ ਖੜ੍ਹੇ ਹੀ ਹੁੰਦੇ ਨੇ। ਤੇ ਅੱਜ ਆਪਾਂ ਛੋਟੇ ਭਾਅ ਤੋਂ ਦਿਖਾਉਂਦੇ ਆ। ਇੱਕ ਨੰਬਰ ਵਾਲੀ ਛੋਟੇ ਭਾਅ ਦੀ ਸੇਲ ਹੋ ਗਈ। ਦੋ ਨੰਬਰ ਵਾਲੀ ਦਿਖਾਉਂਦੇ ਆ ਤੁਹਾਨੂੰ ਵੱਛੀ। ਤਾਜ਼ੀ ਸੂਈ ਹੋਈ ਆ ਜਰਸੀ, ਮਗਰ ਬਹੁਤ ਸੋਹਣੀ ਵੱਛੀ ਆ। 10-12 ਦਿਨ ਦੀ ਸੂਈ ਹੋਈ ਆ, ਵੱਛੀ ਮਗਰ ਆ। ਦਿਖਾ ਦਿੰਦੇ ਆ ਤੁਹਾਨੂੰ ਤੋਰ ਕੇ। ਦੂਜੇ ਸੂਏ ਸੂਈ ਹੋਈ ਆ, 8 ਤੋਂ ਉੱਪਰ ਹੀ ਆ ਇਸ ਟਾਈਮ ਦੁੱਧ। ਦੁੱਧ ਦਊਗੀ ਇਹ 11-12 ਕਿਲੋ। ਭਾਅ ਬਿਲਕੁਲ ਜਾਇਜ਼ ਹੋਊਗਾ। ਕੌਫੀ ਕਲਰ ਦੀ ਜਰਸੀ ਆ, ਗਰਮੀ ਨਹੀਂ ਮੰਨਦੀ। ਥਣ ਥੁਣ ਬਹੁਤ ਵਧੀਆ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਚਵਾਈ ਦੀ ਇੱਕ ਨੰਬਰ ਆ। ਮੂੰਹ ਮੱਥੇ ਤੋਂ ਦੇਖ ਸਕਦੇ ਹੋ, ਸ਼ੌਕੀਨ ਆ ਪੂਰੀ। ਥਣ ਵਧੀਆ ਲੱਗਿਆ ਹੋਇਆ, ਚਵਾਈ ਦੀ ਪਾਸ ਇੱਕ ਨੰਬਰ ਚਵਾਈ ਆ। ਮਗਰ ਵੱਛੀ ਆ ਬਹੁਤ ਸੋਹਣੀ। ਭਾਅ ਬਿਲਕੁਲ ਜਾਇਜ਼ ਰਹੂਗਾ, 32,000 ਦੀ ਦੇ ਦਾਂਗੇ। ਮਾਣ ਤਾਣ ਮੌਕੇ ਤੇ ਹੋ ਜਾਊਗਾ, ਕੋਈ ਗੱਲ ਨਹੀਂ। ਦੁੱਧ 11-12 ਕਿਲੋ ਦੁੱਧ ਦਊਗੀ। ਵੱਛੀ ਬਹੁਤ ਸੋਹਣੀ ਜਰਸੀ ਵੱਛੀ ਆ ਮਗਰ, ਤਾਜ਼ੀ ਸੂਈ ਹੋਈ ਆ, ਦੇਖ ਸਕਦੇ ਹੋ ਤੁਸੀਂ। ਭਾਅ ਬਿਲਕੁਲ ਜਾਇਜ਼ ਆ, ਰੇਟ ਆਪਣੇ ਜਾਇਜ਼ ਹੀ ਹੁੰਦੇ ਨੇ। ਬਾਕੀ ਮਾਣ ਤਾਣ ਵੀਰ ਮੌਕੇ ਤੇ ਹੋ ਜਾਊਗਾ। 2 ਨੰਬਰ ਤੇ ਸਾਹੀਵਾਲ, ਬਹੁਤ ਵੀਰ ਮੰਗਦੇ ਆ ਸਾਹੀਵਾਲ। ਜਿਨ੍ਹਾਂ ਨੂੰ ਤਾਂ ਪਤਾ ਸਾਹੀਵਾਲ ਬਾਰੇ, ਉਹ ਤਾਂ ਵੀਰ ਸਾਂਭ ਲੈਂਦੇ ਆ। ਬਾਕੀ ਜਿਹਨੇ ਜਰਸੀ ਰੱਖੀ ਹੋਵੇ, ਉਹ ਸਾਹੀਵਾਲ ਤੋਂ ਥੋੜ੍ਹਾ ਜਿਹਾ ਡਰਦਾ। ਇਹ ਥੋੜ੍ਹੀ ਪਹਿਲੇ ਸੂਏ ਸੂਈ ਹੋਈ ਆ, ਵੱਡੇ ਕੱਦ 'ਚ ਆ। 5-7 ਕਿਲੋ ਦੁੱਧ ਆ ਇਸ ਟਾਈਮ, 5-7 ਕਿਲੋ ਹਾਜ਼ਰ ਆ ਇਸ ਟਾਈਮ। ਆਈ ਆ ਥੋੜ੍ਹਾ ਜਿਹਾ, ਇਹ ਘਰ ਦਾ ਜ਼ਿਆਦਾ ਕਰਦੀ ਹੁੰਦੀ ਆ, ਮਾੜੀ ਮੋਟੀ ਔੜ ਕਰਦੀ ਆ। ਵੱਡੇ ਕੱਦ ਦੇ ਵਿੱਚ ਆ। ਇੱਕ ਤਾਂ ਉਧਰ ਬਾਹਰ ਬਹੁਤ ਘੱਟ ਕੱਢਦੇ ਆ, ਮੂਹਰੀ ਦੀ ਅਲਕਤ ਮੰਨ ਜਾਂਦੀ ਆ। ਲੇਵਾ ਲੂਵਾ, ਥਣ ਥੂਣ ਇੱਕ ਨੰਬਰ ਆ। ਆਪਾਂ ਵੀਰ ਦੱਸ ਕੇ ਦਿੰਦੇ ਆ, ਥੋੜ੍ਹੀ ਜਿਹੀ ਔੜ ਕਰਦੀ ਆ। ਭਾਅ ਇਹਦਾ ਵੀ ਬਿਲਕੁਲ ਜਾਇਜ਼ ਆ, 25,000 ਦੀ ਦੇ ਦਾਂਗੇ ਜੀ। ਵੱਛਾ ਮਗਰ ਆ। 3 ਨੰਬਰ ਤੇ ਝੋਟੀ, ਤੋਕੜ ਝੋਟੀ ਦਿਖਾਉਂਦੇ ਆ 3 ਨੰਬਰ ਤੇ।
ਬਹੁਤ ਸੋਹਣੀ ਦੂਜੇ ਸੂਏ ਝੋਟੀ ਆ, ਥਣ ਥੁਣ ਬਹੁਤ ਵਧੀਆ ਲੱਗਿਆ, ਚਵਾਈ ਦੀ ਇੱਕ ਨੰਬਰ ਆ। 5 ਕਿਲੋ ਦੁੱਧ ਆ ਇਸ ਟਾਈਮ ਆਈ ਆ ਆਪਣੇ ਕੋਲੇ, ਦੁੱਧ ਹੋਰ ਵਧਾ ਜੂਗੀ। ਭਾਅ ਬਿਲਕੁਲ ਇਹਦਾ ਵੀ ਜਾਇਜ਼ ਹੋਊਗਾ, 55,000 ਰੁਪਈਆ। 55,000 ਦੀ ਦੇ ਦਾਂਗੇ, ਮਾਣ ਤਾਣ ਹੋ ਜੂ ਮੌਕੇ ਤੇ ਵੀਰੇ। ਸੀਲ ਸਾਊ ਆ, ਦੋਨੇ ਟਾਈਮ ਪਹਾੜੇ ਤੇ ਮਿਲਦੀ ਆ, ਕੋਈ ਟੀਕਾ ਟੱਲਾ ਨਹੀਂ ਲਾਉਂਦੇ, ਪਹਾੜੇ ਤੇ ਮਿਲਦੀ ਆ। ਸਾਊ ਸੀਲ ਆ, ਠੰਡੀ ਸੀਲ ਆ, ਥਣਾਂ ਦੀ ਪਾਸ ਆ। 55,000 ਦੀ ਝੋਟੀ, ਐਨ ਜਿੰਦ ਜਾਨ ਆ ਝੋਟੀ 'ਚ, ਪਿੱਠ ਪੁੜੇ ਚੈੱਕ ਕਰ ਸਕਦੇ ਹੋ ਤੁਸੀਂ। ਠੰਡੀ ਸੀਲ ਆ, ਥਣ ਦੇਖ ਸਕਦੇ ਹੋ, ਵਧੀਆ ਥਣ ਲੱਗਿਆ ਹੋਇਆ। ਮੂੰਹ ਮੱਥੇ ਦੀ ਦੇਖ ਸਕਦੇ ਹੋ, ਸ਼ੌਕੀਨ ਆ ਪੂਰੀ। 55,000 ਦੀ ਦੇ ਦਾਂਗੇ। 4 ਨੰਬਰ ਤੇ ਕੱਟੀ ਬਹੁਤ ਸੋਹਣੀ, ਕਿਸੇ ਵੀਰ ਨੇ ਪਾਲਣ ਨੂੰ ਪਾਲਕੂ ਕੱਟੀ ਲੈਣੀ ਹੋਵੇ, ਬਹੁਤ ਸੋਹਣੀ ਕੱਟੀ ਆ। ਥਣ ਵੀ ਇਹਦੇ ਦੇਖ ਸਕਦੇ ਹੋ, ਚਾਰ ਹੀ ਥਣ ਆ ਵੀਰੇ, ਕੋਈ ਵਾਧੂ ਖੋਟ ਸਾਂਗ ਨਹੀਂ ਹੈਗੀ। ਸਿੰਗਾਂ ਤੋਂ ਦੇਖ ਸਕਦੇ ਹੋ, ਸਿੰਗਾਂ ਤੋਂ ਪੂਰੀ ਕੁੰਡੀ ਆ। ਸ਼ੌਕੀਨ ਆ ਪੂਰੀ, ਮੂੰਹ ਮੱਥੇ ਦੀ ਸ਼ੌਕੀਨ ਆ, ਪਿੱਠ ਪੁੜੇ ਦੀ ਦੇਖ ਸਕਦੇ ਹੋ ਕੱਟੀ, ਵਧੀਆ ਪਾਲਣ ਵਾਲੀ ਕੱਟੀ ਆ, ਸ਼ੌਕੀਨ ਕੱਟੀ ਆ। 25,000 ਦੀ ਇਹ ਦੇ ਦਾਂਗੇ ਵੀਰੇ। ਦੇਣੀ ਪਾਲਣ ਵਾਲੇ ਵੀਰ ਨੂੰ ਜਾਂ ਆਪਾਂ ਘਰੇ ਰੱਖਣ ਨੂੰ, ਕਿਸੇ ਨੇ ਸ਼ੌਂਕ ਨਾਲ ਰੱਖਣੀ ਆ, 25,000 ਦੀ ਕੱਟੀ ਦੇ ਦਾਂਗੇ। ਦੇਖ ਸਕਦੇ ਹੋ ਤੁਸੀਂ, ਤੋਰ ਦੇਖ ਸਕਦੇ ਹੋ, ਬਹੁਤ ਸੋਹਣੀ ਤੋਰ ਆ। 5 ਨੰਬਰ ਤੇ ਕ੍ਰਾਸ ਐਰ ਸੈਰ ਜਰਸੀ ਕ੍ਰਾਸ, ਠੰਡੀ ਸੀਲ ਪੂਰੀ। ਇਹ ਮਾਲ ਰਾਤ ਹੀ ਆਇਆ ਆਪਣੇ ਕੋਲੇ। ਠੰਡੀ ਸੀਲ ਐਨ ਪੂਰੀ, ਥਣ ਥੁਣ ਦੇਖ ਸਕਦੇ ਹੋ, ਵਧੀਆ ਥਣ ਲੱਗਿਆ। 8-9 ਕਿਲੋ ਦੁੱਧ ਇਸ ਟਾਈਮ ਹੈਗਾ, ਮਗਰ ਵੱਛਾ ਵਾ। ਇਹਦਾ ਮੁੱਲ 40,000 ਰੁਪਈਆ, ਮਾਣ ਤਾਣ ਮੌਕੇ ਤੇ ਹੋ ਜਾਊਗਾ, 40,000 ਦੀ ਦੇ ਦਾਂਗੇ। ਥਣ ਥੁਣ ਵਧੀਆ, ਚਵਾਈ ਚਬੂਈ ਦੀ ਓਕੇ ਆ ਜਮਾਂ। ਥਣ ਦੇਖ ਸਕਦੇ ਹੋ ਵੀਰੇ, ਚਵਾਈ ਦੀ ਬਹੁਤ ਵਧੀਆ, ਠੰਡੀ ਸੀਲ ਆ ਪੂਰੀ ਐਨ, ਠੰਡੀ ਸੀਲ ਆ, ਚਵਾਈ ਚਬੂਈ ਦੀ ਓਕੇ ਆ ਜਮਾਂ। ਬੱਚੇ ਕਰਕੇ ਥੋੜਾ ਕਰਦੀ ਆ, ਠੰਡੀ ਸੀਲ ਜਮਾਂ, ਚਵਾਈ ਦੀ ਪਾਸ ਆ, ਬਿਨਾਂ ਬੱਚੇ ਤੋਂ ਮਰਜ਼ੀ ਧਾਰਾਂ ਮਾਰੀ ਆ, ਚੋਈ ਜਾਓ, ਕੋਈ ਚੱਕਰ ਨਹੀਂ। ਮੂੰਹ ਮੱਥੇ ਦੀ ਬਹੁਤ ਸ਼ੌਕੀਨ ਆ, ਲੇਵਾ ਲੂਵਾ ਬਹੁਤ ਵਧੀਆ। 40,000 ਦੀ ਹੋ ਜਾਊ ਵੱਛੀ। ਤੀਜੇ ਸੂਏ ਸੂਈ ਹੋਈ ਆ। 7 ਨੰਬਰ ਤੇ ਤੀਜੇ ਸੂਏ ਸੂਈ ਹੋਈ ਆ, ਦੁੱਧ 15-16 ਕਿਲੋ ਦੁੱਧ ਪਾ ਦੂਗੀ।
ਇਸ ਟਾਈਮ 12-13 ਕਿਲੋ ਦੁੱਧ ਹਾਜ਼ਰ ਆ। ਮਗਰ ਵੱਛਾ, ਲੇਵਾ ਦੇਖ ਸਕਦੇ ਹੋ ਤੁਸੀਂ। ਕੱਦ 'ਚ, ਵੱਡੇ ਕੱਦ 'ਚ, HF ਵੈੜ ਜਿੱਡਾ ਕੱਦ ਆ। ਲੇਵਾ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। 12-13 ਕਿਲੋ ਇਸ ਟਾਈਮ ਹਾਜ਼ਰ ਆ। 52,000 ਦੀ ਦੇ ਦਾਂਗੇ ਵੀਰ। ਬਾਕੀ ਮਾਣ ਤਾਣ ਵੀਰੇ ਮੌਕੇ ਤੇ ਹੋ ਜੂ, ਰੇਟ ਬਿਲਕੁਲ ਜਾਇਜ਼ ਆ। 15-16 ਕਿਲੋ ਦੁੱਧ ਵਾਲੀ ਆ। ਥਣ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਥਣ। ਠੰਡੀ ਸੀਲ ਆ, ਦੇਖ ਸਕਦੇ ਹੋ, ਠੰਡੀ ਸੀਲ ਐਨ, ਮੋਟੀ ਧਾਰ ਆ। ਮਗਰ ਵੱਛਾ ਇਹਦੇ ਆ, ਵੱਛਾ ਬੈਠਾ ਮਗਰ। 52,000 ਦੀ ਹੋ ਜੂ, ਮਾਣ ਤਾਣ ਮੌਕੇ ਤੇ ਹੋ ਜੂ। ਲਾਸਟ ਤੇ ਪਹਿਲੇ ਸੂਏ ਸੂਣ ਵਾਲੀ ਵੱਛੀ, ਸੂਣ ਵਿੱਚ 5-7 ਦਿਨ ਬਾਕੀ ਆ। ਬਹੁਤ ਸੋਹਣੀ ਛੋਟੇ ਕੱਦ ਵਾਲੀ ਵੱਛੀ, ਪਹਿਲੇ ਸੂਏ। ਥਣ ਵਧੀਆ, ਚਾਰ ਥਣ ਲੱਗੇ ਹੋਏ ਨੇ, ਕੋਈ ਖੋਟ ਸਾਂਗ ਨਹੀਂ। ਛੋਟੇ ਕੱਦ 'ਚ ਬਹੁਤ ਵੀਰ ਡਿਮਾਂਡ ਕਰਦੇ ਆ ਛੋਟੇ ਕੱਦ ਵਾਲੀ ਜਰਸੀ ਦੀ। ਜਗ੍ਹਾ ਘੱਟ ਰੋਕਦੀ ਆ, ਦੁੱਧ ਵੱਡੀਆਂ ਜਿੰਨਾ ਹੀ ਦੇ ਦਿੰਦੀ ਆ। ਦੇਖ ਸਕਦੇ ਹੋ, ਥਣ ਦੇਖ ਸਕਦੇ ਹੋ ਤੁਸੀਂ। 5-7 ਦਿਨ ਬਾਕੀ ਆ। ਰੇਟ ਇਹਦਾ ਵੀ ਬਿਲਕੁਲ ਜਾਇਜ਼ ਹੋਊਗਾ, 37,000 ਦੀ ਦੇ ਦਾਂਗੇ। ਬਾਕੀ ਮਾਣ ਤਾਣ ਮੌਕੇ ਤੇ ਹੁੰਦਾ, ਵੀਰਾਂ ਨੂੰ ਪਤਾ ਹੀ ਆਪਣਾ ਰੇਟ ਬਿਲਕੁਲ ਜਾਇਜ਼ ਹੁੰਦਾ। Grewal dairy farm pind tungaheri ਤੇ ਆਪਣੇ ਰੇਟ ਕੋਈ ਜ਼ਿਆਦਾ ਨਹੀਂ ਹੁੰਦੇ ਹੈਗੇ, ਲੈਣ ਦੇਣ ਵਾਲੇ ਰੇਟ ਹੁੰਦੇ ਆ। ਮਾਣ ਤਾਣ ਵੀਰੇ ਮੌਕੇ ਤੇ ਹੋ ਜੂ। ਦੇਖ ਸਕਦੇ ਹੋ, ਥਣ ਦੇਖ ਸਕਦੇ ਹੋ ਤੁਸੀਂ। ਹਫ਼ਤਾ ਲੈਂਦੀ ਆ ਸੂਣ 'ਚ, ਵਧੀਆ ਤਿਆਰ ਹੋਊ। 37,000 ਦੀ ਦੇ ਦਾਂਗੇ। ਬਾਕੀ ਵੀਰੇ ਜਿਹੜੇ ਵੀਰ ਨੇ ਆਉਣਾ, ਫੋਨ ਕਰਕੇ ਜਦੋਂ ਮਰਜ਼ੀ ਆਪਣੇ ਕੋਲੇ ਆ ਸਕਦੇ ਆ। ਜਰਸੀ ਗਾਈਆਂ ਆਪਣੇ ਕੋਲ ਹਰ ਟਾਈਮ ਹੁੰਦੀਆਂ ਨੇ। ਕੱਲ੍ਹ ਪਰਸੋਂ ਨੂੰ ਹੋਰ ਨਗ ਆ ਜਾਣਗੇ। ਪਿੰਡ ਤੂੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਰਾਏਕੋਟ ਤੋਂ 10-12 ਕਿਲੋਮੀਟਰ ਤੇ ਆਪਣਾ ਪਿੰਡ ਆ। ਜਿਹੜੇ ਵੀਰ ਨੇ ਕੋਈ ਵੀ ਡੰਗਰ ਲੈਣਾ, ਕੰਟੈਕਟ ਆਪਾਂ ਨੂੰ ਕਰ ਸਕਦਾ ਜੀ। ਧੰਨਵਾਦ।